ਲੋਕਾਂ ਦੇ ਬਿਆਨ ਵੀ ਇਹੋ ਜਿਹੇ ਆ ਰਹੇ ਨੇ, ਕਹਿੰਦੇ ਵੀ ਜਿਨ੍ਹਾਂ ਨੇ ਪਾਸਟਰਸ ਆਏ, ਕਹਿੰਦੇ ਵੀ ਉਹਨਾਂ ਨੇ Albert Dua ਵਾਸਤੇ ਪਤਾ ਨਹੀਂ ਪ੍ਰੇਅਰ ਕੀਤੀ ਜਾਂ ਕੀ ਕੀਤਾ, ਮਨ 'ਚ ਕੀ ਸੀ, ਕਹਿੰਦੇ ਜੀ ਉਹ ਵਿਕ ਗਏ।
ਬਾਕੀ ਸਾਡੇ ਪਾਸਟਰ ਵਿਕ ਨਹੀਂ ਸਕਦੇ, ਉਹ ਵਿਕ ਨਹੀਂ ਸਕਦੇ, ਮੈਨੂੰ ਉਹਨਾਂ ਤੇ ਵਿਸ਼ਵਾਸ ਹੈ। ਉਹਨਾਂ ਨੇ ਆ ਕੇ ਵੈਸਟ ਕਨਸਟੀਚੁਐਂਸੀ ਦੇ ਉੱਤੇ ਪ੍ਰਾਰਥਨਾ ਕਰਨੀ, ਇਲੈਕਸ਼ਨਾਂ ਤੋਂ ਪਹਿਲਾਂ ਇੱਕ ਅਦਾਲਤ ਸੱਜਣੀ। ਕ੍ਰਿਸਚੀਅਨਿਟੀ ਦੇ ਨਿਯਮ ਨੇ ਜਿਹਦੇ ਵਿੱਚ ਕਿਹਾ ਜਾਣਾ ਕਿ ਤੁਸੀਂ ਇਲੈਕਸ਼ਨ ਲੜਨੇ ਆ, ਵੀ ਜ਼ਰੂਰੀ ਲੜਨੇ ਆ, ਨਾ ਬਹਿਣਾ ਆ ਤੇ ਨਾ ਕਿਸੇ ਲਾਲਚ 'ਚ ਆਉਣਾ ਆ।
ਸਾਰੇ ਦਿਲ ਖੋਲ ਕੇ ਅਲਬਰਟ ਜੀ ਦਾ ਸਪੋਰਟ ਕਰਨਾ ਹੈ ਔਰ ਜ਼ਰੂਰ ਵੋਟ ਦੇਣਾ ਹੈ।
ਇਹ ਸਾਡੇ ਨਾਲ ਹੀ ਮੰਦਿਰ ਹੈ, ਗੀਤਾ ਮੰਦਿਰ, ਵਿਸ਼ਾਲ ਨਗਰ ਦਾ ਸਨਾਤਨ ਮੰਦਿਰ। ਤੇ ਇੱਕ ਸਮੇਂ ਦੇ ਉੱਤੇ ਵੀ ਰਾਵਣ ਦਹਨ ਵੀ ਉਹ ਮੇਰੇ ਤੋਂ ਕਰਵਾਇਆ ਗਿਆ ਰਾਮਲੀਲਾ ਦੇ ਟਾਈਮ ਤੇ। ਇਹ ਭਾਈਚਾਰਕ ਸਾਂਝ ਪ੍ਰੀਵੀਅਸ ਟਾਈਮ ਤੋਂ ਸੀਗੀ, ਅੱਜ ਪ੍ਰੈਜ਼ੈਂਟ ਹੈਗੀ ਹੈ ਤੇ ਫਿਊਚਰ ਦੇ ਵਿੱਚ ਵੀ ਇਦਾਂ ਹੀ ਰਹਿਣੀ ਹੈ। ਸਾਡੇ ਸਾਹਮਣੇ ਸਰਦਾਰ ਜੀ ਦੀ ਦੁਕਾਨ ਹੈ ਕਰਿਆਨੇ ਦੀ, ਉਹਨਾਂ ਤੋਂ ਕਰਿਆਨਾ ਲਈਦਾ ਹੈ। ਨਾਲ ਹੀ ਸਾਡੇ ਸ਼ਰਮਾ ਹਲਵਾਈ ਨੇ, ਮਸ਼ਹੂਰ ਨੇ, ਉਹਨਾਂ ਤੋਂ ਅਸੀਂ ਮਿਠਾਈ ਲਈਦੀ, ਦਹੀਂ ਦੁੱਧ ਲਈਦਾ। ਤੇ ਸਾਡੇ ਅੰਕੁਰ ਬੁਟੀਕ ਹੈ, ਜਿਨ੍ਹਾਂ ਨੂੰ ਸਾਹਿਲ ਖਾਨ ਜੀ ਚਲਾਉਂਦੇ ਹੈ, ਸਾਡੇ ਕੱਪੜੇ ਉਧਰੋਂ ਸੀ ਕੇ ਆਉਂਦੇ ਆ।
ਪਾਸਟਰ ਸਾਹਿਬਾਨ ਨੇ ਇਹ ਲੁਧਿਆਣਾ ਜਾਂ ਪੂਰੇ ਪੰਜਾਬ ਚੋਂ ਸਭ ਪਾਸੋਂ ਆ ਕੇ ਤੁਹਾਨੂੰ ਆਸ਼ੀਰਵਾਦ ਦੇ ਕੇ ਗਏ ਸੀਗੇ?
ਇਹ ਆਸ਼ੀਰਵਾਦ ਇਦਾਂ ਹੈ ਵੀ ਇਹਦੇ ਵਿੱਚ ਇੱਕ ਸਾਡੇ ਪੈਰਿਸ਼ ਪ੍ਰੀਸਟ ਹੁੰਦੇ ਨੇ, ਡੀਨਰੀ ਇੰਚਾਰਜ, ਤੇ ਉਹਨਾਂ ਦੇ ਨਾਲ ਹੋਰ ਵੀ ਸਾਡੀਆਂ ਡਿਨੋਮੀਨੇਸ਼ਨਸ ਹੁੰਦੀਆਂ ਨੇ, ਸਾਡੇ ਇੰਡੀਪੈਂਡੈਂਟ ਚਰਚ ਹੁੰਦੇ ਨੇ, ਉਹ ਸਾਰੇ ਹੀ। ਤੇ ਇਹਦੇ ਵਿੱਚ ਕਿਤੇ ਨਾ ਕਿਤੇ ਵੱਡੀਆਂ ਮਿਨਿਸਟਰੀਜ਼ ਵੀ ਇਨਵੋਲਵ ਸੀਗੀਆਂ। ਤਿੰਨ ਕੱਟ, ਤਿੰਨ ਸੀਆਂ ਮੈਂ ਖਤਮ ਕਰਨੀਆਂ, ਇੱਕ ਕੱਟ, ਇੱਕ ਕ੍ਰਾਈਮ ਤੇ ਇੱਕ ਕਰਪਸ਼ਨ। ਮੈਨੂੰ ਤੁਹਾਡੇ ਸਾਰਿਆਂ ਦੇ ਸਹਿਯੋਗ ਦੀ ਲੋੜ ਹੈ। ਜੇ ਹੁਣੀ ਕਾਗਜ਼ ਭਰੇ ਜਾਂਦੇ, ਕੋਈ ਇਲੈਕਸ਼ਨ ਕਮਿਸ਼ਨ ਦਾ ਇਦਾਂ ਦਾ ਰੂਲ ਹੋਵੇ, ਮੈਂ ਹੁਣੀ ਆਪਣੀ ਨੋਮੀਨੇਸ਼ਨ ਫਾਈਲ ਕਰ ਦੂੰਗਾ। ਫਾਈਲ ਮੇਰੀ ਤਿਆਰ ਪਈ ਹੈ, ਸਾਲ ਬਾਕੀ ਹੈ ਤੇ ਮੇਰੀ ਕੰਪੇਨ ਜਾਰੀ ਹੈ, ਵੀ ਆਹ ਨਹੀਂ ਵੀ ਮੈਂ ਰੁਕ ਗਿਆ। ਜੇ ਤੁਹਾਨੂੰ ਕਿਤੇ ਮਹਿਸੂਸ ਹੋਵੇ ਵੀ ਆਹ ਕੰਮ ਹੋਣਾ ਚਾਹੀਦਾ ਹੈ, ਸਾਡੇ ਇੱਥੇ ਕ੍ਰਾਈਮ ਹੋ ਰਿਹਾ, ਸਾਡੇ ਇੱਥੇ ਡਰੱਗ ਡੀਲਿੰਗ ਹੋ ਰਹੀ ਹੈ, ਸਾਡੇ ਇੱਥੇ ਈਵ ਟੀਜ਼ਿੰਗ ਹੋ ਰਹੀ ਹੈ, ਤੇ ਉਹ ਮੈਨੂੰ ਜ਼ਰੂਰ ਯਾਦ ਕਰਨ। ਮੈਂ ਆਹ ਨਹੀਂ ਕਹਿਣਾ ਮੇਰੇ ਕੋਲ ਆਣਾ, ਮੈਂ ਤੁਹਾਡੇ ਕੋਲ ਆਉਂਗਾ ਤੇ ਉਹਦਾ ਨਿਪਟਾਰਾ ਕਰਕੇ ਜਾਊਂਗਾ। ਪਾਰਟੀਆਂ ਵਾਲਿਆਂ ਨੂੰ ਬੜਾ ਕੁਝ ਫੈਸਿਲਿਟੀਜ਼ ਫ੍ਰੀ ਮਿਲਦੀਆਂ ਨੇ, ਤੇ ਜਿਹਨੇ ਆਜ਼ਾਦ ਇੰਡੀਪੈਂਡੈਂਟ ਯਾਨੀ ਜਨਤਾ ਦਾ ਸੇਵਕ ਬਣ ਕੇ ਆਣਾ, ਉਹਦੇ ਟੀਕਾ ਭਰ ਕੇ ਲੱਗਦਾ। ਇਲੈਕਸ਼ਨ ਕਮਿਸ਼ਨ ਉਹਨੂੰ ਚੇਂਜ ਕਰੇ, ਉਹਨੂੰ ਭਜਾਵੇ ਨਾ, ਉਹਨੂੰ ਦਬਾਵੇ ਨਾ।
2025 ਵਿੱਚ ਵੈਸੇ ਤਾਂ ਬਹੁਤ ਕੁਝ ਹੋਇਆ, ਬਹੁਤ ਕੁਝ ਘਟਿਤ ਹੋਇਆ, ਲੇਕਿਨ ਪੰਜਾਬ ਦੇ ਵੱਡੇ ਜ਼ਿਲ੍ਹੇ ਲੁਧਿਆਣੇ ਦੀ ਗੱਲ ਕਰੀਏ ਤਾਂ ਉੱਥੇ ਦਾ ਇੱਕ ਹਲਕਾ, ਵਿਧਾਨ ਸਭਾ ਹਲਕਾ ਲੁਧਿਆਣਾ ਪੱਛਮੀ ਵੈਸਟ, ਇਹਦੀਆਂ ਬਾਈ ਇਲੈਕਸ਼ਨਸ, ਉਪ ਚੋਣਾਂ ਕਰਕੇ ਖਾਸਾ ਇਹ ਇਲਾਕਾ ਚਰਚਾ 'ਚ ਰਿਹਾ। ਚਰਚਾ ਇੱਕ ਹੋਰ ਨਾਮ ਦੀ ਵੀ ਹੋਈ। ਕਹਿੰਦੇ ਨੇ ਵੈਸੇ ਤਾਂ ਵੱਡੀਆਂ ਚਾਰ ਪਾਰਟੀਆਂ ਹੁੰਦੀਆਂ ਨੇ, ਆਮ ਆਦਮੀ ਪਾਰਟੀ, ਅਕਾਲੀ ਦਲ, ਬੀਜੇਪੀ, ਕਾਂਗਰਸ, ਲੇਕਿਨ ਇੱਕ ਅਜਿਹਾ ਸ਼ਖਸ ਜਿਹੜਾ ਕਿਸੇ ਪਾਰਟੀ ਦੇ ਨਾਲ ਨਹੀਂ ਬਲਕਿ ਆਜ਼ਾਦ ਤੌਰ ਤੇ ਮੈਦਾਨ 'ਚ ਉਤਰੇ, ਇੰਡੀਪੈਂਡੈਂਟ ਇਲੈਕਸ਼ਨ ਲੜੇ, ਚੋਣਾਂ ਲੜੀਆਂ। ਸ਼ਾਇਦ ਤੁਸੀਂ ਗੈਸ ਸਹੀ ਕਰ ਰਹੇ ਹੋ ਜਨਾਬ ਬਾਈ ਜੀ, ਗੱਲ ਕਰਦੇ ਆ Albert Dua ਜੀ ਨਾਲ। Albert Dua ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ।
Thank you Harpreet ਜੀ, ਬੇਦੀ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ।
Albert Dua ਜੀ ਇੱਕ ਅਜਿਹਾ ਨਾਮ ਜਿਹੜਾ ਸ਼ਾਇਦ ਚਾਰ ਵੱਡੀ ਪਾਰਟੀਆਂ ਤੋਂ ਬਾਅਦ ਇੰਡੀਪੈਂਡੈਂਟ ਆਜ਼ਾਦ ਉਮੀਦਵਾਰ ਬਾਰੇ ਚੋਂ ਗੱਲ ਕਰਾਂ ਤਾਂ ਉਹਨਾਂ ਚੋਂ ਸਭ ਤੋਂ ਵੱਧ ਵੋਟਾਂ Albert Dua ਜੀ ਨੂੰ ਪਈਆਂ ਨੇ, ਇਹ ਗੱਲ ਸੱਚ ਹੈ?
ਹਾਂਜੀ ਹਾਂਜੀ, ਇਹ ਸੱਚ ਹੈ ਜੀ, ਇਹ ਪਿਆਰ ਹੈ।
ਇਹ ਪਿਆਰ ਹੈ। ਕਿਵੇਂ ਦਾ ਤਜਰਬਾ ਰਿਹਾ, ਕਿਵੇਂ ਦਾ ਸਾਰਾ ਮਾਹੌਲ ਰਿਹਾ, ਗੱਲਬਾਤ ਸ਼ੁਰੂ ਇੱਥੋਂ ਕਰਦੇ ਹਾਂ।
ਬਹੁਤ ਅੱਛਾ ਤਜਰਬਾ ਰਿਹਾ ਜੀ, ਇਹ ਟਰਾਇਲ ਸੀ, ਬਹੁਤ ਮੈਂ ਪਿਆਰ ਮਿਲਿਆ ਮੈਨੂੰ, ਸਮਾਜ ਦਾ ਪਿਆਰ ਮਿਲਿਆ, ਭਾਈਚਾਰਕ ਸਾਂਝ ਨਜ਼ਰ ਆਈ ਤੇ ਖਾਸ ਕਰਕੇ ਮੇਰੀ ਵੈਸਟ ਕਨਸਟੀਚੁਐਂਸੀ ਦੇ 17 ਦੇ 17 ਵਾਰਡਾਂ ਦੇ ਵਿੱਚ ਜੋ ਮੇਰਾ ਪਿਆਰ ਹੈ, ਜੋ ਸਮਾਜ ਨੇ ਮੈਨੂੰ ਪਿਆਰ ਦਿੱਤਾ, ਉਹ ਉੱਭਰ ਕੇ ਸਾਹਮਣੇ ਆਇਆ।
ਠੀਕ ਹੈ ਜੀ। ਐਲਬਰਟ ਜੀ, ਸਭ ਨੂੰ ਪਤਾ ਤੁਸੀਂ ਕ੍ਰਿਸਚਨ ਹੋ, ਕ੍ਰਿਸਚਨ ਕੈਟਾਗਰੀ ਨੂੰ ਬਿਲੋਂਗ ਕਰਦੇ ਹੋ, ਲੇਕਿਨ ਲੋਕਾਂ 'ਚ ਇਹ ਚਰਚਾ ਬੜੀ ਚੱਲੀ ਹੈ, ਕਹਿੰਦੇ ਕੀ ਗੱਲ Albert Dua ਜੀ ਚਰਚ, ਮੰਦਰ, ਗੁਰਦੁਆਰਾ ਸਾਰੇ ਪਾਸੇ ਤੁਰ ਪਏ ਸੀ ਐਤਕੀ?
ਮੈਂ ਹਮੇਸ਼ਾ ਤੋਂ ਹੀ ਜਾਂਦਾ ਰਿਹਾ ਹਾਂ ਜੀ। ਜਿਹੜੇ ਮੈਨੂੰ ਲੋਕਲ ਜਾਣਦੇ ਨੇ ਨਾ, ਇੰਡੀਵਿਜੂਅਲ ਮੇਰੇ ਭੈਣ ਭਰਾ, ਉਹਨਾਂ ਨੂੰ ਪਤਾ ਹੈ ਕਿ Albert Dua ਸਭ ਨੂੰ ਪਿਆਰ ਕਰਨ ਵਾਲਾ ਹੈ, ਵੀ ਇਦਾਂ ਦੀ ਕੋਈ ਗੱਲ ਨਹੀਂ ਹੈ ਵੀ ਉਹ ਐਰੋਗੈਂਟ ਹੈ। ਭਾਈਚਾਰਕ ਸਾਂਝ ਹਮੇਸ਼ਾ ਕਾਇਮ ਰੱਖੀ ਹੈ, ਸ਼ਾਂਤੀ ਕਾਇਮ ਰੱਖੀ ਹੈ ਤੇ ਜਿਹਦਾ ਕਰਕੇ ਸਾਰਾ ਹਰ ਵਰਗ ਮੈਨੂੰ ਪਿਆਰ ਕਰਦਾ ਆ। ਵੀ ਇਹ ਕੋਈ ਨਵੀਂ ਗੱਲ ਨਹੀਂ ਹੈ ਵੀ ਜਾਣੀ ਜੇ ਅਸੀਂ ਪੁਰਾਣੀ ਗੱਲ ਕਰੀਏ, ਸਾਡੇ ਨਾਲ ਹੀ ਮੰਦਿਰ ਹੈ, ਗੀਤਾ ਮੰਦਿਰ ਵਿਸ਼ਾਲ ਨਗਰ ਦਾ ਸਨਾਤਨ ਮੰਦਿਰ, ਤੇ ਇੱਕ ਸਮੇਂ ਦੇ ਉੱਤੇ ਵੀ ਰਾਵਣ ਦਹਨ ਵੀ ਉਹ ਮੇਰੇ ਤੋਂ ਕਰਵਾਇਆ ਗਿਆ ਰਾਮਲੀਲਾ ਦੇ ਟਾਈਮ ਤੇ। ਤੇ ਇਸ ਲਈ ਇਹ ਗੱਲਾਂ ਜਿਹੜੀਆਂ ਨੇ, ਇਹ ਸਿਰਫ ਪੋਲੀਟੀਕਲ ਸਟੰਟ ਹੁੰਦੇ ਆ, ਐਲਬਰਟ ਕ੍ਰਿਸਚਨ ਹੈ, ਉੱਧਰ ਚਲ ਗਿਆ, ਉੱਧਰ ਚਲ ਗਿਆ, ਜਦ ਕਿ ਸਾਡੇ ਆਪ ਚਰਚ, ਚਾਹੇ ਉਹ ਕੈਥੋਲਿਕ ਚਰਚ ਲਾਈਏ ਤੇ ਚਾਹੇ ਦੂਜੇ ਚਰਚ, ਇਹ ਆਪ ਸਾਰੇ ਸਰਵ ਧਰਮ ਸੰਮੇਲਨ ਕਰਾਉਂਦੇ ਨੇ ਜਿਹਦੇ ਵਿੱਚ ਸਾਰੇ ਇਕੱਠੇ ਹੁੰਦੇ ਨੇ। ਇਸ ਲਈ ਇਹ ਗੱਲ ਕੋਈ ਸੋਚਣ ਵਾਲੀ ਜਾਂ ਵਿਚਾਰਨ ਵਾਲੀ ਨਹੀਂ ਆ। ਸਾਰੀ ਇਹ ਸਾਂਝ ਆ ਜਿਹੜੀ ਨਾ, ਇਹ ਭਾਈਚਾਰਕ ਸਾਂਝ ਪ੍ਰੀਵੀਅਸ ਟਾਈਮ ਤੋਂ ਸੀਗੀ, ਅੱਜ ਪ੍ਰੈਜ਼ੈਂਟ ਹੈਗੀ ਹੈ ਤੇ ਫਿਊਚਰ ਦੇ ਵਿੱਚ ਵੀ ਇਦਾਂ ਹੀ ਰਹਿਣੀ ਹੈ। ਜਿਸ ਤਰ੍ਹਾਂ ਸਾਰੇ ਇੱਥੇ ਪਿੱਛੇ ਤੁਸੀਂ ਇੱਕ ਦੇਖਿਆ ਹੋਵੇਗਾ ਕਿ ਮਹਾਰਾਸ਼ਟਰ ਦੇ ਵਿੱਚ, ਬੰਬੇ ਦੇ ਵਿੱਚ ਗਣੇਸ਼ ਜੀ ਦੀ ਯਾਤਰਾ ਨਿਕਲਦੀ ਹੈ, ਬਹੁਤ ਧੂਮ-ਧਾਮ ਦੇ ਨਾਲ ਨਿਕਲਦੀ ਹੈ, ਜਿੱਥੇ ਉਹ ਚਰਚਾਂ ਦੇ ਵਿੱਚ ਲੈ ਕੇ ਜਾਂਦੇ ਨੇ। ਇਹਦੇ 'ਚ ਕੋਈ ਗੱਲ ਨਹੀਂ ਹੈ, ਇਹ ਜਾਣ ਕੇ ਪੋਲੀਟੀਕਲ ਸਟੰਟ ਹੁੰਦਾ ਆ ਵੀ ਬੈਰੀਕੇਡਸ ਖੜੇ ਹੋਣ। ਸਭ ਇੱਕ ਦੂਜੇ ਨੂੰ ਪਿਆਰ ਕਰਦੇ ਆ। ਜੇ ਗੱਲ ਕਰੀਏ ਅਸੀਂ, ਮੈਂ ਆ ਕ੍ਰਿਸਚਨ ਹੈ, ਸਾਡੇ ਸਾਹਮਣੇ ਸਰਦਾਰ ਜੀ ਦੀ ਦੁਕਾਨ ਹੈ ਕਰਿਆਨੇ ਦੀ, ਉਹਨਾਂ ਤੋਂ ਕਰਿਆਨਾ ਲਈਦਾ ਹੈ। ਨਾਲ ਹੀ ਸਾਡੇ ਸ਼ਰਮਾ ਹਲਵਾਈ ਨੇ, ਮਸ਼ਹੂਰ ਨੇ, ਉਹਨਾਂ ਤੋਂ ਅਸੀਂ ਮਿਠਾਈ ਲਈਦੀ, ਦਹੀਂ ਦੁੱਧ ਲਈਦਾ। ਨਾਲ ਹੀ ਸਾਡੇ ਹੋਰ ਵੀ ਹਲਵਾਈ ਨੇ। ਇਸ ਤਰ੍ਹਾਂ ਹਰ ਵਰਗ ਹੈ। ਥੋੜ੍ਹੀ ਜਿਹੀ ਅੱਗੇ ਹੋਰ ਚੱਲ ਜਾਈਏ ਤੇ ਸਾਡੇ ਅੰਕੁਰ ਬੁਟੀਕ ਹੈ, ਜਿਨ੍ਹਾਂ ਨੂੰ ਸਾਹਿਲ ਖਾਨ ਜੀ ਚਲਾਉਂਦੇ ਹੈ, ਸਾਡੇ ਕੱਪੜੇ ਉੱਧਰੋਂ ਸੀ ਕੇ ਆਉਂਦੇ ਆ। ਤੇ ਇਹ ਭਾਈਚਾਰਕ ਸਾਂਝ ਆ, ਇਹਨੂੰ ਕਿਸੇ ਹੋਰ ਪਾਸੇ ਨੂੰ ਮੋਲਡ ਕਰਨਾ, ਬੈਰੀਕੇਡਸ ਖੜ੍ਹੇ ਕਰਨੇ, ਉਹ ਬੈਰੀਕੇਡਸ ਤੋੜਨ ਦੇ ਲਈ ਤੇ ਉਹਨਾਂ ਨੂੰ ਇੱਕ ਮੁੱਠ ਕਰਨ ਦੇ ਲਈ Albert Dua ਇਸ ਮੈਦਾਨ ਦੇ ਵਿੱਚ ਆਇਆ ਤੇ ਰਹੇਗਾ ਵੀ।
ਤੁਸੀਂ ਕਹਿ ਰਹੇ ਹੋ ਕਿ Albert Dua ਮੈਦਾਨ 'ਚ ਆਇਆ, ਭਾਈਚਾਰਕ ਜਿਹੜੀ ਸਾਂਝ ਹੈ ਇਹ ਕਾਇਮ ਰੱਖਣੀ ਹੈ, ਲੇਕਿਨ ਕੁਝ ਚਰਚਾਵਾਂ ਹੋ ਰਹੀਆਂ ਨੇ, ਕੁਝ ਗੱਲਾਂ ਸੁਣਨ ਨੂੰ ਆ ਰਹੀਆਂ ਨੇ, ਤੁਹਾਡੇ ਹੀ ਕ੍ਰਿਸਚੀਅਨਿਟੀ ਦੇ ਵਿੱਚੋਂ ਕੁਝ ਕੁ ਲੋਕਾਂ ਦੇ ਬਿਆਨ ਵੀ ਇਹੋ ਜਿਹੇ ਆ ਰਹੇ ਨੇ, ਕਹਿੰਦੇ ਵੀ ਜਿਨ੍ਹਾਂ ਨੇ ਪਾਸਟਰਸ ਆਏ, ਕਹਿੰਦੇ ਵੀ ਉਹਨਾਂ ਨੇ Albert Dua ਵਾਸਤੇ ਪਤਾ ਨਹੀਂ ਪ੍ਰੇਅਰ ਕੀਤੀ ਜਾਂ ਕੀ ਕੀਤਾ, ਮਨ 'ਚ ਕੀ ਸੀ, ਕਹਿੰਦੇ ਵੀ ਉਹ ਵਿਕ ਗਏ। ਇਹੋ ਜਿਹੀਆਂ ਗੱਲਾਂ ਸੁਣਨ ਨੂੰ ਮਿਲੀਆਂ ਨੇ। ਕੀ ਗੱਲ, ਸਰਕਾਰ ਦਾ ਪ੍ਰੈਸ਼ਰ ਪਿਆ, ਐਡਮਿਨਿਸਟ੍ਰੇਸ਼ਨ ਦਾ ਪ੍ਰੈਸ਼ਰ ਪਿਆ, ਇਹ ਗੱਲ ਕੀ ਹੋਈ ਹੈ? ਜੋ ਤੁਹਾਨੂੰ ਗੱਲ ਪਤਾ ਲੱਗੀ, ਤੁਹਾਡੇ ਮਨ ਦੇ ਭਾਵ ਕੀ ਸੀ?
ਮੇਰੇ ਮਨ ਦੇ ਭਾਵ ਇਹ ਹੈ ਜੀ, ਮੈਂ ਪ੍ਰਾਰਥਨਾ ਤੇ ਵਿਸ਼ਵਾਸ ਕਰਨ ਵਾਲਾ ਆ ਵੀ ਜਦ ਉਹਨਾਂ ਨੇ ਆ ਕੇ, ਜਿਹੜੀ ਮੈਂ ਤੁਹਾਨੂੰ ਫੋਟੋ ਇੱਕ ਦਊਂਗਾ, ਉਹਨਾਂ ਨੇ ਆ ਕੇ ਵੈਸਟ ਕਨਸਟੀਚੁਐਂਸੀ ਦੇ ਉੱਤੇ ਪ੍ਰਾਰਥਨਾ ਕਰਨੀ, ਇਲੈਕਸ਼ਨਾਂ ਤੋਂ ਪਹਿਲਾਂ ਇੱਕ ਅਦਾਲਤ ਸੱਜਣੀ, ਸਾਡੇ ਕ੍ਰਿਸਚੈਨਿਟੀ ਦੇ ਨਿਯਮ ਨੇ, ਜਿਹਦੇ ਵਿੱਚ ਕਿਹਾ ਜਾਣਾ ਕਿ ਤੁਸੀਂ ਇਲੈਕਸ਼ਨ ਲੜਨੇ ਆ ਤੇ ਵੀ ਜ਼ਰੂਰੀ ਲੜਨੇ ਆ, ਨਾ ਬਹਿਣਾ ਆ ਤੇ ਨਾ ਕਿਸੇ ਲਾਲਚ 'ਚ ਆਉਣਾ ਆ, ਇਲੈਕਸ਼ਨ ਐਲਬਰਟ ਕੰਟੈਸਟ ਕਰਨੇ ਆ। ਮੈਂ ਕਿੱਦਾਂ ਮੰਨ ਲਾਂ ਵੀ ਉਹ ਵਿਕ ਗਏ ਹੋਣਗੇ?
ਯਾਨੀ ਡਟ ਕੇ ਖੜਨਾ ਹੈ ਤੇ ਇਲੈਕਸ਼ਨ ਨੂੰ ਲੜਨਾ ਹੈ, ਬਹਿਣਾ ਨਹੀਂ ਹੈ, ਡਰਨਾ ਨਹੀਂ ਹੈ, ਇਹ ਗੱਲਾਂ ਕਹੀ ਜਾਂਦੀਆਂ ਨੇ, ਹੈਂ?
ਇਹ ਪੂਰੀਆਂ ਕਹੀ ਜਾਂਦੀਆਂ ਨੇ।
ਤੇ ਇਹ ਜੋ ਪਾਸਟਰ ਸਾਹਿਬਾਨ ਨੇ, ਇਹ ਲੁਧਿਆਣਾ ਜਾਂ ਪੂਰੇ ਪੰਜਾਬ ਚੋਂ ਸਭ ਪਾਸੋਂ ਆ ਕੇ ਤੁਹਾਨੂੰ ਆਸ਼ੀਰਵਾਦ ਦੇ ਕੇ ਗਏ ਸੀਗੇ?
ਇਹ ਆਸ਼ੀਰਵਾਦ ਇਦਾਂ ਹੈ ਵੀ ਇਹਦੇ ਵਿੱਚ ਇੱਕ ਸਾਡੇ ਪੈਰਿਸ਼ ਪ੍ਰੀਸਟ ਹੁੰਦੇ ਨੇ, ਡੀਨਰੀ ਇੰਚਾਰਜ, ਤੇ ਉਹਨਾਂ ਦੇ ਨਾਲ ਹੋਰ ਵੀ ਸਾਡੀਆਂ ਡਿਨੋਮੀਨੇਸ਼ਨਸ ਹੁੰਦੀਆਂ ਨੇ, ਸਾਡੇ ਇੰਡੀਪੈਂਡੈਂਟ ਚਰਚ ਹੁੰਦੇ ਨੇ, ਉਹ ਸਾਰੇ ਹੀ। ਤੇ ਇਹਦੇ ਵਿੱਚ ਕਿਤੇ ਨਾ ਕਿਤੇ ਵੱਡੀਆਂ ਮਿਨਿਸਟਰੀਜ਼ ਵੀ ਇਨਵੋਲਵ ਸੀਗੀਆਂ, ਜਿਨ੍ਹਾਂ ਨੇ ਮੈਨੂੰ ਰਾਏ ਦਿੱਤੀ ਕਿ ਮੀਡੀਆ ਦੇ ਵਿੱਚ ਪੂਰਾ ਹੋਣਾ ਚਾਹੀਦਾ, ਸੋਸ਼ਲ ਮੀਡੀਆ ਦੇ ਉੱਤੇ ਤੁਹਾਡੀ ਵਰਕਿੰਗ ਨਜ਼ਰ ਆਉਣੀ ਚਾਹੀਦੀ, ਤੁਹਾਡੀ ਪ੍ਰੈਜ਼ੈਂਸ ਨਜ਼ਰ ਆਉਣੀ ਚਾਹੀਦੀ। ਉਹ ਪ੍ਰੈਜ਼ੈਂਸ ਕਰਕੇ ਸਾਡੀ ਸਾਰੀ ਕਮਿਊਨਿਟੀ ਦਾ ਮਾਨ ਸਨਮਾਨ ਵਧਿਆ ਆ। ਤੇ ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਜਿੱਥੇ ਹੀਰੋ ਦੀ ਵੈਲਿਊ ਹੁੰਦੀ, ਉਹਦੇ ਨਾਲ ਸਾਈਡ ਹੀਰੋ ਦੀ ਵੀ ਵੈਲਿਊ ਪਈ ਹੈ, ਕਿਉਂਕਿ ਇਲੈਕਸ਼ਨਾਂ ਦਿਨਾਂ ਦੇ ਉੱਤੇ ਹੀ ਪੋਸਟਾਂ ਦਿੱਤੀਆਂ ਗਈਆਂ, ਆਨਰ ਕੀਤਾ ਗਿਆ ਆ। ਮੈਂ ਬਹੁਤ ਧੰਨਵਾਦੀ ਹਾਂ ਸਰਕਾਰਾਂ ਦਾ ਕਿ ਜਿਨ੍ਹਾਂ ਨੇ ਹੁਣ ਇਹ ਸਮਝਿਆ ਕਿ ਕ੍ਰਿਸਚਨ ਕਮਿਊਨਿਟੀ ਨੂੰ ਅਸੀਂ ਦੱਬ ਕੇ ਨਹੀਂ ਰੱਖ ਸਕਦੇ। ਇਹ ਮਾਈਨੋਰਟੀ ਕਮਿਊਨਿਟੀ ਹੈ, ਪਰ ਇਹ ਉਹ ਕਮਿਊਨਿਟੀ ਹੈ ਜਿਹਨੇ ਮਿਸ਼ਨਰੀ ਵਰਕ ਕਰਕੇ ਸਾਰੇ ਸਮਾਜ ਨੂੰ ਇਕਜੁੱਟ ਰੱਖਿਆ ਆ ਤੇ ਉਹ ਇਕਜੁੱਟ ਹੀ ਅੱਗੇ ਰੱਖਣਗੇ। ਤਿੰਨ ਕੱਟ, ਤਿੰਨ ਸੀਆਂ ਮੈਂ ਖਤਮ ਕਰਨੀਆਂ, ਇੱਕ ਕੱਟ, ਇੱਕ ਕ੍ਰਾਈਮ ਤੇ ਇੱਕ ਕਰਪਸ਼ਨ। ਮੈਨੂੰ ਤੁਹਾਡੇ ਸਾਰਿਆਂ ਦੇ ਸਹਿਯੋਗ ਦੀ ਲੋੜ ਹੈ ਤੇ ਮੈਂ ਅੱਗੇ ਪੋਲ ਸਿਸਟਮ ਚਲਾਉਣ ਜਾ ਰਿਹਾ ਹਾਂ। ਸੋਸ਼ਲ ਮੀਡੀਆ ਤੇ ਆਏਗਾ ਤਾਂ ਮੈਂ ਵੈਸਟ ਕਨਸਟੀਚੁਐਂਸੀ ਦਾ ਉਹਦੇ ਤੇ ਪਿਆਰ ਵੀ ਚਾਹੂੰਗਾ।
ਸੋ ਐਲਬਰਟ ਜੀ, 1.5 ਸਾਲ ਦਾ ਟਾਈਮ ਹੋਰ ਰਹਿ ਗਿਆ ਹੈ। 2027 ਨੂੰ ਲੈ ਕੇ ਕੀ ਤਿਆਰੀਆਂ ਨੇ? ਕੁਝ ਕੁ ਲੋਕ ਆਪਣੇ ਕੋਲੋਂ ਕਿਆਸਰਾਈਆਂ ਲਗਾ ਰਹੇ ਆ, ਕਹਿੰਦੇ Albert Dua ਜੀ ਨੇ ਇੱਕ ਵਾਰ ਇਲੈਕਸ਼ਨ ਲੜ ਲਿਆ, ਹੁਣ ਤਾਂ ਆਪਣਾ ਚੁੱਪ ਕਰਕੇ ਬਹਿ ਜਾਣਗੇ, ਹੁਣ ਪਤਾ ਨਹੀਂ ਕੁਝ ਅੱਗੇ ਦੁਬਾਰਾ ਕਰਨਗੇ ਨਹੀਂ ਕਰਨਗੇ। ਪਰ ਹੁਣ ਉਹਨਾਂ ਨੂੰ ਜਵਾਬ ਕੀ ਦਿੰਦੇ ਹੋ? 2027 ਵਾਸਤੇ ਕੀ ਸੋਚਦੇ ਹੋ?
ਅਸੀਂ ਕ੍ਰਿਕਟ ਨੂੰ ਬਹੁਤ ਪਿਆਰ ਕਰਦੇ ਹਾਂ। ਸਾਡੇ ਲੋਕ ਇੰਟਰਨੈਸ਼ਨਲ ਲੈਵਲ ਦੇ ਉੱਤੇ ਕ੍ਰਿਕਟ ਨੂੰ ਬਹੁਤ ਪਿਆਰ ਕਰਦੇ ਆ, ਤੇ ਜਿਹੜਾ ਜਦੋਂ ਮੈਚ ਕਿਤੇ ਸਟਾਰਟ ਹੁੰਦਾ ਹੈ ਤੇ ਉੱਥੇ ਇੱਕ ਟਰਾਈ ਬਾਲ ਹੁੰਦੀ ਹੈ, ਤੇ ਟਰਾਈ ਬਾਲ ਹੁੰਦੀ, ਜਦੋਂ ਟਰਾਈ ਬਾਲ ਹੁੰਦੀ ਉੱਥੇ ਚੈੱਕ ਕੀਤਾ ਜਾਂਦਾ, ਇਹ ਇੱਕ ਟਰਾਇਲ ਸੀ ਤੇ ਟਰਾਇਲ ਹੋ ਚੁੱਕਿਆ ਆ, ਇਨਿੰਗ ਸਟਾਰਟ ਹੈ ਤੇ ਇਨਿੰਗ ਦਾ ਮੈਂ ਪਾਰਟ ਹੈ। ਜੇ ਹੁਣੀ ਕਾਗਜ਼ ਭਰੇ ਜਾਂਦੇ, ਕੋਈ ਇਲੈਕਸ਼ਨ ਕਮਿਸ਼ਨ ਦਾ ਇਦਾਂ ਦਾ ਰੂਲ ਹੋਵੇ, ਮੈਂ ਹੁਣੀ ਆਪਣੀ ਨੋਮੀਨੇਸ਼ਨ ਫਾਈਲ ਕਰ ਦੂੰਗਾ। ਫਾਈਲ ਮੇਰੀ ਤਿਆਰ ਪਈ ਹੈ, ਸਾਲ ਬਾਕੀ ਹੈ ਤੇ ਮੇਰੀ ਕੰਪੇਨ ਜਾਰੀ ਹੈ, ਵੀ ਆਹ ਨਹੀਂ ਵੀ ਮੈਂ ਰੁਕ ਗਿਆ। ਇਸ ਲਈ ਅੱਛੀ ਗੱਲ ਹੈ ਕਿ ਤੁਸੀਂ ਅੱਜ ਮੈਨੂੰ ਸੱਦਿਆ ਆਪਣੇ ਸਟੂਡੀਓ ਦੇ ਵਿੱਚ। ਮੈਂ ਸਾਰੇ ਵੋਟਰਸ ਨੂੰ, ਵੈਸਟ ਕਨਸਟੀਚੁਐਂਸੀ ਦੇ 1,75,400 ਸਮਥਿੰਗ ਵੋਟਰਸ ਨੂੰ ਇੱਕ ਅਪੀਲ ਵੀ ਕਰਦਾ, ਇੱਕ ਰਿਕੁਐਸਟ ਵੀ, ਜੇ ਤੁਹਾਨੂੰ ਕਿਤੇ ਮਹਿਸੂਸ ਹੋਵੇ ਵੀ ਆਹ ਕੰਮ ਹੋਣਾ ਚਾਹੀਦਾ ਹੈ, ਸਾਡੇ ਇੱਥੇ ਕ੍ਰਾਈਮ ਹੋ ਰਿਹਾ, ਸਾਡੇ ਇੱਥੇ ਡਰੱਗ ਡੀਲਿੰਗ ਹੋ ਰਹੀ ਹੈ, ਸਾਡੇ ਇੱਥੇ ਈਵ ਟੀਜ਼ਿੰਗ ਹੋ ਰਹੀ ਹੈ, ਤੇ ਉਹ ਮੈਨੂੰ ਜ਼ਰੂਰ ਯਾਦ ਕਰਨ। ਮੈਂ ਆਹ ਨਹੀਂ ਕਹਿਣਾ ਮੇਰੇ ਕੋਲ ਆਣਾ, ਮੈਂ ਤੁਹਾਡੇ ਕੋਲ ਆਊਂਗਾ ਤੇ ਉਹਦਾ ਨਿਪਟਾਰਾ ਕਰਕੇ ਜਾਊਂਗਾ। ਕਿਉਂ? ਕਿਉਂਕਿ ਮੈਂ ਸੇਵਾ ਕਰਨ ਦੇ ਲਈ ਆਇਆ ਆ, ਸ਼ਾਸਨ ਦੇ ਲਈ ਨਹੀਂ ਆਇਆ। ਸੇਵਾ ਹੀ ਕਰਨੀ ਹੈ। ਜਿਹੜਾ ਲੋਕਤੰਤਰ ਬਣਿਆ ਉਹ ਸੇਵਾ ਦੇ ਲਈ ਬਣਿਆ, ਉਹ ਇਸ ਲਈ ਨਹੀਂ ਬਣਿਆ ਕਿ ਤਾਨਾਸ਼ਾਹੀ ਰਵੱਈਆ ਰੱਖੀਏ ਵੀ ਐ ਸਮਰਾਜਯ ਕਾਇਮ ਹੋਵੇ ਨਾ। ਸੇਵਾ ਲਈ ਆਇਆ, ਸੇਵਾ ਕਰਦੇ ਰਹਿਣੇ ਆ। ਸੇਵਾ ਜਨਤਾ ਦੇ ਤੇ ਵੋਟਰ ਦੇ ਪਿਆਰ ਨਾਲ ਹੁੰਦੀ ਹੈ।
ਐਲਬਰਟ ਜੀ, ਤੁਸੀਂ ਤਾਨਾਸ਼ਾਹੀ ਰਵੱਈਏ ਦੀ ਗੱਲ ਕੀਤੀ ਹੈ, ਐਤਕੀ VOTING percentage ਵੀ ਘੱਟ ਹੋਈ ਹੈ ਤੇ ਤੁਹਾਡੇ ਕੋਲ ਵੀ ਕਈ ਲੋਕ ਸ਼ਿਕਾਇਤਾਂ ਲੈ ਕੇ ਪਹੁੰਚੇ ਆ ਕਿ ਐਲਬਰਟ ਜੀ ਸਾਨੂੰ ਵੋਟ ਪਾਣ ਨਹੀਂ ਦੇ ਰਹੇ, ਸਾਡੀ ਵੋਟ ਕੱਟੀ ਗਈ ਹੈ ਜਾਂ ਕੀ ਹੋਇਆ। ਤੁਹਾਡੇ ਕੋਲ ਇਹੋ ਜਿਹੇ ਕਾਫੀ ਉਲਾਂਭੇ ਆਏ ਨੇ?
ਹਾਂਜੀ ਹਾਂਜੀ, ਗਰਮੀ ਬਹੁਤ ਸੀਗੀ ਜੀ। ਤਕਰੀਬਨ ਹਰ ਇੱਕ ਵਾਰਡ ਤੇ ਉੱਤੋਂ ਮੈਨੂੰ ਕਾਲਸ ਆਉਂਦੀਆਂ ਰਹੀਆਂ ਨੇ ਕਿ ਸਾਡਾ ਬੂਥ ਚੇਂਜ ਹੋ ਗਿਆ। ਵੀ ਜਿਵੇਂ ਸਾਡਾ, ਮੈਂ ਆਪਣੇ ਘਰ ਦੀ ਗੱਲ ਕਰੂੰਗਾ, 54 ਨੰਬਰ ਵਾਰਡ ਹੈ ਤੇ ਨਾਲ ਹੀ ਸਾਡੇ 56 ਨੰਬਰ ਵਾਰਡ ਹੈ। ਉਹ ਪਹਿਲਾਂ ਉੱਥੇ 56 ਨੰਬਰ ਵਾਰਡ ਦੀਆਂ ਵੋਟਾਂ ਉੱਥੇ ਹੀ ਪੋਲ ਹੁੰਦੀਆਂ ਸੀ। ਐਤਕੀ ਇਦਾਂ ਹੋਇਆ ਕਿ ਉਹਨਾਂ ਦੀਆਂ ਵੋਟਾਂ ਸਾਡੇ ਵੱਲ ਪੋਲ, ਭਾਵੇਂ ਦੂਜੇ ਉਧਰ, ਜਿਹਦੇ 'ਚ ਕਨਫਿਊਜ਼ਨ ਬਹੁਤ ਹੋਈ ਤੇ ਉਹ ਕਨਫਿਊਜ਼ਨ ਕਰਕੇ ਗਰਮੀ ਅੱਤ ਦੀ ਸੀ, ਗਰਮੀ ਅੱਤ ਦੀ ਸੀਗੀ, ਇਨਸਾਨ ਪਰੇਸ਼ਾਨ ਹੋ ਜਾਂਦਾ, ਵੋਟਰ ਪਰੇਸ਼ਾਨ ਹੋ ਜਾਂਦਾ। ਇਦਾਂ ਦੀਆਂ ਗੱਲਾਂ ਵੀ ਸਾਹਮਣੇ ਆਈਆਂ ਕਿ ਮੈਂ ਤਾਂ ਵੋਟ ਪਾਉਣ ਆਈ ਸੀ ਬੇਟਾ, ਮੇਰੀ ਵੋਟ ਕੋਈ ਹੋਰ ਹੀ ਪਾ ਗਿਆ, ਤੇ ਉਹਦਾ ਕੀ ਸੋਲਿਊਸ਼ਨ ਹੈ? ਕੋਈ ਸੋਲਿਊਸ਼ਨ ਨਹੀਂ ਹੈ। ਇਸ ਲਈ ਬਹੁਤ ਕੁਛ ਇਦਾਂ ਦਾ ਹੋਇਆ। ਬਾਕੀ ਤੁਹਾਨੂੰ ਪਤਾ ਮਿਸ਼ਨਰੀ ਸਕੂਲ ਨੇ ਜੀ, ਸਟਾਫ ਉਹਦੇ ਵਿੱਚ ਜੌਬ ਕਰਦਾ ਆ, ਉਹਦੇ ਵਿੱਚ ਹੋਰ ਵੀ ਫੈਮਲੀਆਂ ਅਟੈਚ ਹੁੰਦੀਆਂ ਨੇ। ਗਰਮੀਆਂ ਦੀਆਂ ਛੁੱਟੀਆਂ ਕਰਕੇ ਕੋਈ ਕਿਤੇ ਚਲੇ ਗਿਆ, ਕੋਈ ਕਿਤੇ ਚਲੇ ਗਿਆ। ਬਾਕੀ ਇਲੈਕਸ਼ਨ ਕਮਿਸ਼ਨ ਤੇ ਸਾਨੂੰ ਯਕੀਨ ਹੈ ਤੇ ਇਲੈਕਸ਼ਨ ਕਮਿਸ਼ਨ ਜਾਂ EVM ਤੇ, ਪਰ ਮੈਂ ਕਿਤੇ ਨਾ ਕਿਤੇ ਇੱਕ ਰਿਕੁਐਸਟ ਕਰੂੰਗਾ, ਜੋ ਮੈਨੂੰ ਵੋਟਰ ਦੀ ਡਿਮਾਂਡ ਆਈ ਹੈ, ਕਿ ਅਗਲੀ ਵਾਰੀ ਤੋਂ ਜਦੋਂ ਨੰਬਰ ਗਿਣਦੇ ਹੋ ਨਾ, ਨਾਲ ਉਹ VPAT ਦੀ ਪਰਚੀ ਵੀ ਕਾਊਂਟਿੰਗ ਕਰੋ। ਇਦਾਂ ਨਾ ਹੋਵੇ ਵੀ ਆਹ ਨੰਬਰ ਦਿਖਾਤੇ ਆ ਕੈਂਡੀਡੇਟ ਨੂੰ ਆ ਪਏ, ਕਿਉਂਕਿ ਇਲੈਕਟ੍ਰੋਨਿਕ ਮਸ਼ੀਨ ਹੈ, ਇਲੈਕਟ੍ਰੋਨਿਕ ਮਸ਼ੀਨ ਹੈ, ਗੈਜ਼ਟ ਹੈ, ਕੰਟਰੋਲ ਤੁਹਾਡੇ ਹੱਥ ਦੇ ਵਿੱਚ ਹੈ। ਇਸ ਲਈ ਉਹ ਜਿਹੜੀਆਂ ਵੀਵੀਪੈਟ ਦੀਆਂ ਸਲਿੱਪਸ ਨੇ, ਉਹ ਵੀ ਕਾਊਂਟ ਹੋਣੀਆਂ ਜ਼ਰੂਰੀ ਹੈ। ਤੇ ਲੋਕਾਂ ਦੀ ਮੈਂ ਮੰਗ ਦੱਸਦਾ, ਵੋਟਰ ਦੀ, ਉਹ ਇਹ ਵੀ ਚਾਹੁੰਦੇ ਨੇ ਕਿ ਜਦੋਂ VOTING ਹੋਵੇ ਤੇ ਉਦੋਂ ਹੀ ਰਿਜ਼ਲਟ ਹੋਵੇ, ਆਹ ਨਹੀਂ ਵੀ ਅੱਜ VOTING ਹੋ ਗਈ, 10 ਦਿਨ ਬਾਅਦ ਰਿਜ਼ਲਟ ਆਏਗਾ। ਇਸ ਲਈ ਬਹੁਤ ਚੀਜ਼ਾਂ ਇਹ ਦੇਖਣ ਦੀ ਜ਼ਰੂਰਤ ਹੈ, ਜਾਣਨ ਦੀ ਜ਼ਰੂਰਤ ਹੈ। ਸਟਰੋਂਗ ਰੂਮ ਹੈ, ਸਟਰੋਂਗ ਰੂਮ ਦੇ ਅੰਦਰ ਜਾਣ ਵਾਲਿਆਂ ਦੀ ਵੀ ਵੈਰੀਫਿਕੇਸ਼ਨ ਹੋਣੀ ਚਾਹੀਦੀ ਹੈ, ਵੀ ਇਹ ਨਹੀਂ ਵੀ ਜਨਰੇਟਰ ਹੀ ਤਿੰਨ ਤਿੰਨ ਵਾਰੀ ਅੰਦਰ ਜਾਈ ਜਾਣ। ਇਹ ਵੀ ਧਿਆਨ ਰੱਖਣਾ ਜ਼ਰੂਰੀ ਹੈ ਵੀ VOTING ਤੋਂ ਪਹਿਲਾਂ ਕਿਹੜੀ ਲਾਈਟ ਚਲੇਗੀ ਕਿ ਜਨਰੇਟਰ ਸਾਨੂੰ ਸੰਡੇ ਤਿੰਨ ਵਾਰੀ ਅੰਦਰ ਲਿਜਾਣੇ ਪਏ, ਉਹ ਵੀ ਬਖਤਾ ਬੰਦ। ਇਹ ਸੋਚਣ ਦੀਆਂ ਗੱਲਾਂ।
ਕਿਤੇ ਨਾ ਕਿਤੇ ਕਹਿ ਸਕਦੇ ਹਾਂ ਕਿ 2025 ਦਾ ਇਹ ਸਿਰਫ Albert Dua ਦਾ ਟ੍ਰੇਲਰ ਸੀ, ਹਜੇ 1.5 ਸਾਲ ਦੀ ਮਿਹਨਤ ਵੀ ਬਾਕੀ ਹੈ ਤੇ ਪਿਕਚਰ ਵੀ ਬਾਕੀ ਹੈ।
ਹਾਂਜੀ, ਉਹ ਪੂਰੀ ਸਾਰਾ ਕੁਝ ਹੀ ਬਾਕੀ ਹੈ, ਹਲੇ ਤਾਂ ਸਟਾਰਟਿੰਗ ਹੈ। ਮੈਂ ਤੁਹਾਨੂੰ ਕਿਹਾ ਵੀ ਉਹ ਟਰਾਈ ਬਾਲ ਸੀ, ਇੰਪਲੀਮੈਂਟ ਤਾਂ ਹੁਣ ਕਰਨਾ ਨਾ। ਕੀ ਗੱਲ ਹੈ ਵੀ ਜਿਹੜੀਆਂ ਸ਼ਾਇਦ ਮੇਰੀ ਕੰਪੇਨ 'ਚ ਕਮੀਆਂ ਰਹੀਆਂ ਹੋਣਗੀਆਂ, ਸ਼ਾਇਦ ਮੈਂ VOTING ਪੋਲ ਕਰਾਉਣ ਦੇ ਵਿੱਚ ਕਮਜ਼ੋਰ ਰਿਹਾ ਹੋਊਂਗਾ, ਨਹੀਂ ਮੈਂ ਕਹਿ ਸਕਿਆ। ਮੈਂ ਚੇਂਜ ਲਿਆਉਣਾ ਚਾਹਿਆ। ਕਿਹੜਾ ਚੇਂਜ? ਮੇਰੀ ਪਿੱਛੇ ਵੀ ਇੱਕ ਗੱਲ ਹੋਈ ਸੀਗੀ, ਉਹ ਚੇਂਜ ਮੈਂ ਇਹ ਚਾਹੁੰਦਾ ਸੀ ਵੀ ਅਨਐਕਸਪੈਕਟਡ ਕਾਲਸ ਨਾ ਕਿਸੇ ਨੂੰ ਡਿਸਟਰਬ ਕਰਨ ਤੇ ਉਹਨਾਂ ਦੇ ਗੇਟ ਦੇ ਜਦੋਂ ਆਪਣੀ ਕੋਈ ਮੂਮੈਂਟ ਦੇ ਵਿੱਚ ਨੇ ਘਰੇ, ਉਹਨਾਂ ਦੇ ਆ ਕੇ ਨੌਕ ਨਾ ਕੋਈ ਕਰੇ ਵੀ ਵੋਟ, ਉਹ ਵੋਟ ਆਪਣੀ ਮਰਜ਼ੀ ਦੇ ਨਾਲ ਪਾਣ, ਕੰਮ ਦੇ ਹਿਸਾਬ ਦੇ ਨਾਲ ਪਾਣ। ਅੱਜ ਵੋਟਰ ਨੂੰ ਮੇਰੀ ਇਹੀ ਅਪੀਲ ਹੈ ਕਿ ਵੋਟਰ ਅਵੇਅਰ ਹੋਵੇ, ਆਪਣੇ ਰਾਈਟਸ ਨੂੰ ਪਛਾਣੇ ਤੇ ਅੱਗੇ ਵਧੇ। ਇੱਕ ਕਮੀ ਹੋਰ ਰਹੀ ਹੈ, ਤੁਹਾਡੇ ਸਵਾਲ ਤੋਂ ਬਗੈਰ ਮੈਂ ਕਹਿਣ ਲੱਗਿਆ ਵੀ ਚਾਰ ਮੇਨ ਪਾਰਟੀਆਂ ਹੀ ਮੁੱਖ ਰੱਖੀਆਂ ਗਈਆਂ, ਕੀ ਗੱਲ ਬਾਕੀ ਦੇ 10 ਕੈਂਡੀਡੇਟ ਕਿਸੇ ਖਾਤੇ 'ਚ ਨਹੀਂ ਸੀ? ਮੀਡੀਆ ਤੇ ਇਲੈਕਸ਼ਨ ਕਮਿਸ਼ਨ ਨੂੰ ਵੀ ਇਹ ਗੱਲ ਵੱਲ ਧਿਆਨ ਦੇਣਾ ਚਾਹੀਦਾ ਹੈ। ਜਦੋਂ ਮੀਡੀਆ ਇਹ ਗੱਲ ਚਲਾ ਰਿਹਾ ਸੀ ਕਿ ਚਾਰ ਕੈਂਡੀਡੇਟ, ਚਾਰ ਕੈਂਡੀਡੇਟ, ਮਹਾਰਾਜ ਨੋਮੀਨੇਸ਼ਨ ਦੀ ਫੀਸ ਤਾਂ ਸਾਰਿਆਂ ਨੇ ਭਰੀ ਸੀ, ਬਰਾਬਰ ਭਰੀ ਸੀ। ਬਾਕੀ ਗੱਲ ਪਾਰਟੀਆਂ ਵਾਲਿਆਂ ਨੂੰ ਬੜਾ ਕੁਝ ਫੈਸਿਲਿਟੀਜ਼ ਫ੍ਰੀ ਮਿਲਦੀਆਂ ਨੇ ਤੇ ਜਿਹਨੇ ਆਜ਼ਾਦ ਇੰਡੀਪੈਂਡੈਂਟ ਯਾਨੀ ਜਨਤਾ ਦਾ ਸੇਵਕ ਬਣ ਕੇ ਆਣਾ, ਉਹਦੇ ਟੀਕਾ ਭਰ ਕੇ ਲੱਗਦਾ। ਇਲੈਕਸ਼ਨ ਕਮਿਸ਼ਨ ਉਹਨੂੰ ਚੇਂਜ ਕਰੇ, ਉਹਨੂੰ ਭਜਾਵੇ ਨਾ, ਉਹਨੂੰ ਦਬਾਵੇ ਨਾ, ਉਹਨੂੰ ਰਿਲੀਫ ਦੇਵੇ। ਜੇ ਕੋਈ ਇਕੱਲਾ ਤੁਰ ਕੇ ਆ ਹੀ ਗਿਆ ਆ, ਥੋੜ੍ਹੇ ਥੋੜ੍ਹੇ 5-5, 10-10 ਰੁਪਏ ਇਕੱਠੇ ਕਰਕੇ ਇਲੈਕਸ਼ਨ ਲੜਨ ਲੱਗਿਆ ਤੇ ਉਹਨੂੰ ਵੀ ਫੈਸਿਲਿਟੀਆਂ ਦਾ ਉਹਦਾ ਧਿਆਨ ਦਿੱਤਾ ਜਾਏ, ਤਾਂ ਕਿ ਉਹਨੂੰ ਐ ਨਾ ਲੱਗੇ ਵੀ ਮੈਂ ਜਨਤਾ ਦੀ ਸੇਵਾ ਦੇ ਲਈ ਆ ਰਿਹਾ ਤਾਂ ਮੇਰੇ ਤੇ ਤਾਂ ਬੋਝ ਹੀ ਪਾ ਦਿੱਤਾ ਹੈ। ਤੇ ਕਾਫੀ ਚੀਜ਼ਾਂ ਨੇ ਜਿਹੜੀਆਂ ਇਲੈਕਸ਼ਨ ਕਮਿਸ਼ਨ ਵੱਲੋਂ ਪਾਰਟੀਆਂ ਨੂੰ ਫ੍ਰੀ ਹੁੰਦੀਆਂ ਨੇ ਤੇ ਜਿਹੜਾ ਇੰਡੀਪੈਂਡੈਂਟ ਕੈਂਡੀਡੇਟ ਆ ਉਹਨੂੰ ਪੇ ਕਰਨਾ ਪੈਂਦਾ ਆ। ਇਸ ਲਈ ਉਹ ਚੀਜ਼ਾਂ ਚੇਂਜ ਲਿਆਉਣ ਦੀ ਲੋੜ ਹੈ। ਲੁਧਿਆਣੇ ਵੈਸਟ ਦਾ ਵੋਟਰ ਬਹੁਤ ਅੱਛਾ ਹੈ, ਸਾਡੇ ਪਾਸਟਰ ਬਹੁਤ ਅੱਛੇ ਹੈ। ਮੈਂ ਨਹੀਂ ਮੰਨਦਾ ਵੀ ਜਿਹੜੀਆਂ ਉਹਨਾਂ ਨੇ ਪ੍ਰਾਰਥਨਾ ਕੀਤੀਆਂ ਹੋਣਗੀਆਂ, ਉਹਨਾਂ ਦੀਆਂ ਪ੍ਰਾਰਥਨਾ 'ਚ ਅਸਰ ਨਹੀਂ ਹੈ, ਪ੍ਰਾਰਥਨਾ 'ਚ ਅਸਰ ਹੋਏਗਾ। ਕੀ ਗੱਲ, ਉਹ ਗੱਲ ਯਾਦ ਆਉਂਦੀ ਹੈ ਜੀਸਸ ਦੀ, ਕਿਉਂਕਿ ਮੈਂ ਫਾਲੋਅਰ ਮੈਂ ਉਹਨਾਂ ਦਾ ਆ, ਮੈਂ ਉਹਨਾਂ ਨੂੰ ਮੰਨਣ ਵਾਲਾ, ਉਹਨਾਂ ਦੀਆਂ ਟੀਚਿੰਗਸ ਤੇ ਚੱਲਣ ਵਾਲਾ। ਜਦੋਂ ਜੀਸਸ ਨੂੰ ਕਰੂਸੀਫਾਈ ਕੀਤਾ ਗਿਆ, ਉਹਨਾਂ ਦੇ ਨਾਲ 12 ਚੇਲੇ ਸੀ, ਇੱਕ ਸੁਸਾਈਡ ਕਮਿਟ ਕਰ ਗਿਆ ਤੇ 11 ਗਾਇਬ ਹੋ ਗਏ। ਤੇ ਅੱਜ ਪ੍ਰਭੂ ਨੇ ਮੈਨੂੰ ਕੀ ਕਿਹਾ ਵੀ ਮੈਂ ਤੈਨੂੰ 280 ਦੇ ਕੇ ਜਾ ਰਿਹਾ ਆ, ਇਹਨਾਂ ਤੋਂ ਤੂੰ ਦੇਖ ਲੈ ਵੀ 1.5 ਸਾਲ 'ਚ ਕਿੱਦਾਂ ਚਲਾਉਣਾ ਕੰਮ। 1.5 ਸਾਲ 'ਚ ਇਹਨਾਂ ਦੇ ਹੱਕ ਦੇ ਲਈ, ਇਹਨਾਂ ਦੀ ਸੇਵਾ ਦੇ ਲਈ ਤੂੰ ਕੰਪੇਨ ਬਣਾਉਣੀ ਹੈ ਤੇ 1.5 ਸਾਲ ਬਾਅਦ ਇਹਨਾਂ ਨੂੰ ਹੱਕ ਵੀ ਦਿਵਾਉਣਾ ਆ। ਬਾਕੀ ਮੈਂ ਇਹ ਕਹਿਣਾ ਚਾਹੁੰਦਾ ਮੀਡੀਆ ਨੂੰ ਫੇਰ ਬਾਹਰ ਤੋਂ ਦੁਬਾਰਾ ਤੋਂ ਵੀ ਜਿਹੜਾ ਕੰਟੈਸਟ ਕਰਦਾ ਉਹਨੂੰ ਲੈ ਕੇ ਆਓ ਤਾਂ ਕਿ ਹਰ ਜਨ ਤੱਕ ਮੈਸੇਜ ਪਹੁੰਚੇ ਕਿ ਆਹ ਆਹ ਵਾਲੇ ਕੈਂਡੀਡੇਟ ਕੰਟੈਸਟ ਕਰ ਰਹੇ ਨੇ, ਤਾਂ ਕਿ ਸਭ ਨੂੰ ਪਤਾ ਲੱਗੇ ਵੀ ਅਸੀਂ ਕਿਹੜੇ ਕੈਂਡੀਡੇਟ ਨੂੰ ਵੋਟ ਪਾਣੀ ਹੈ ਜਾਂ ਕਿਹੜੇ ਨੂੰ ਨਹੀਂ ਪਾਣੀ ਹੈ। ਇਹ ਪਾਰਸ਼ੀਅਲਟੀ ਨਹੀਂ ਹੋਣੀ ਚਾਹੀਦੀ, ਕਿਉਂਕਿ ਮੀਡੀਆ ਤਾਂ ਥੰਮ ਹੈ, ਪਿੱਲਰ ਆਫ ਸੁਸਾਇਟੀ ਹੈ। ਉਹ ਪਿੱਲਰ ਨੂੰ ਟਰਾਂਸਪੇਰੈਂਸੀ ਦੇ ਨਾਲ, ਸਿੰਸੀਅਰਟੀ ਦੇ ਨਾਲ ਕੰਮ ਕਰਨਾ ਚਾਹੀਦਾ ਹੈ। ਉਹ ਪਿੱਲਰ ਨੇ ਦੁਬਾਰਾ ਮਾਤ ਖਾਧੀ ਹੈ, ਇੱਕ ਆਪਰੇਸ਼ਨ ਸਿੰਦੂਰ ਦੇ ਟਾਈਮ ਤੇ ਤੇ ਇੱਕ ਇੱਥੇ, ਕਿਉਂਕਿ ਉਦੋਂ ਵੀ ਬਹੁਤ ਫੇਕ ਨਿਊਜ਼ ਚਲਾਈਆਂ ਸੀਗੀਆਂ, ਜਿਹਦਾ ਕਰਕੇ ਕਾਫੀ ਫੇਸ ਕਰਨਾ ਪਿਆ, ਤੇ ਹੁਣ ਵੀ ਇਦਾਂ ਦਾ ਕੰਮ ਚੱਲਿਆ ਆ। ਇਸ ਲਈ ਸੱਚਾਈ ਤੇ ਮਨੁੱਖਤਾ ਤੇ ਖੜੋ ਤਾਂ ਕਿ ਜਿਹੜੇ ਕੰਮ ਦੇ ਲਈ ਪ੍ਰਮਾਤਮਾ ਨੇ ਤੁਹਾਨੂੰ ਅਹੁਦਾ ਦਿੱਤਾ ਉਹਦੇ ਤੇ ਚੱਲੋ। ਬਾਕੀ ਸਾਡੇ ਪਾਸਟਰ ਵਿਕ ਨਹੀਂ ਸਕਦੇ, ਉਹ ਵਿਕ ਨਹੀਂ ਸਕਦੇ। ਮੈਨੂੰ ਉਹਨਾਂ ਤੇ ਵਿਸ਼ਵਾਸ ਹੈ ਕਿ ਜੇ ਉਹਨਾਂ ਨੇ ਪ੍ਰਾਰਥਨਾ ਕੀਤੀ ਹੈ ਤਾਂ ਠੀਕ ਕੀਤੀ ਹੈ, ਕਿਉਂਕਿ ਵੋਟ ਕਾਊਂਟ ਇੰਨਾ ਕੁ ਹੈ, ਜੇ ਵੱਧ ਹੁੰਦਾ ਤਾਂ ਉਹ ਜ਼ਰੂਰ ਪਵਾਉਂਦੇ ਤੇ ਆਪ ਵੀ ਪਾਉਂਦੇ। ਇਸ ਲਈ ਮੈਂ ਪਾਸਟਰਾਂ ਨੂੰ ਕੁਛ ਨਹੀਂ ਕਹੂੰਗਾ, ਕਿਉਂਕਿ ਉਹਨਾਂ ਦੀਆਂ ਪ੍ਰਾਰਥਨਾਵਾਂ ਕਾਇਮ ਨੇ। ਉਹਨਾਂ ਦੇ ਇਸ ਰਿਐਕਟ ਕਰਕੇ ਅੱਜ ਸਾਡੀ ਕਮਿਊਨਿਟੀ, ਮਾਈਨੋਰਟੀ ਕਮਿਊਨਿਟੀ, ਮੈਂ ਅਲੱਗ ਨਹੀਂ ਕਰ ਰਿਹਾ ਕਿਸੇ ਕਮਿਊਨਿਟੀ ਤੋਂ, ਆਜੋ ਉਹਦੀ ਮਾਈਨੋਰਟੀ ਕਮਿਊਨਿਟੀ ਦੀ ਬੁੱਕਤ ਪੈ ਰਹੀ ਹੈ। ਮੇਰਾ ਮੈਸੇਜ ਆ ਤੁਹਾਡੇ ਵੱਲੋਂ ਕਿ 1.5 ਸਾਲ ਰਹਿ ਗਿਆ, ਪੰਜਾਬ ਦੇ ਭਾਈਚਾਰੇ ਦੇ ਲੀਡਰੋ, ਧਾਰਮਿਕ ਆਗੂਓ, ਉਹਦੀ ਤਿਆਰੀ ਕਰੋ, ਇੱਕ ਟਰਾਇਲ ਕਰਕੇ ਦੇਖੋ ਵੀ ਵੋਟ ਕਿੱਦਾਂ ਪੈਂਦੀ ਹੈ। ਸੈਸ਼ਨ ਲਾਓ, ਸੈਸ਼ਨ ਲਾਓ ਤੇ ਆਪਣੇ ਲੋਕਾਂ ਨੂੰ ਜਾਗਰੂਕ ਕਰੋ। ਮੈਂ ਮੈਸੇਜ ਦੇ ਰਿਹਾ ਗੁਰਦਾਸਪੁਰ ਨੂੰ, ਕਾਦੀਆਂ ਨੂੰ, ਡੇਰਾ ਬਾਬਾ ਨਾਨਕ ਨੂੰ ਤੇ ਅਜਨਾਲੇ ਨੂੰ, ਰਾਜਾ ਸਾਂਸੀ ਨੂੰ, ਅੰਮ੍ਰਿਤਸਰ ਸ਼ਾਇਦ ਨਾਰਥ ਹੈ, ਜਲੰਧਰ ਕੈਂਟ ਨੂੰ, ਫਿਰੋਜ਼ਪੁਰ ਨੂੰ, ਮੋਹਾਲੀ ਨੂੰ ਤੇ ਨਾਲ ਨਾਲ ਲੁਧਿਆਣੇ ਨੂੰ ਵੀ ਕਿ ਇੱਕ ਕੰਪੇਨ ਚਲਾਓ ਤੇ ਇੱਕ ਰਿਹਰਸਲ ਕਰੋ ਤਾਂ ਕਿ ਤੁਹਾਡੇ ਲੋਕਾਂ ਨੂੰ ਪਤਾ ਹੋਵੇ ਵੀ ਵੋਟ ਕਿਹਨੂੰ ਪਾਣੀ ਹੈ ਤੇ ਕਿੱਦਾਂ ਪਾਣੀ ਹੈ। ਕਿਉਂਕਿ ਜਿਹੜਾ ਪ੍ਰੀਵੀਅਸ ਟਾਈਮ ਦੇਖੀਏ, ਜਿਨ੍ਹਾਂ ਦੀ ਤੁਸੀਂ ਗੱਲ ਕਰ ਰਹੇ ਹੋ, ਉਹਨਾਂ ਦੇ ਫਾਦਰ ਜਦੋਂ ਇਹ 80 90s ਦੇ ਵਿੱਚ ਇਲੈਕਸ਼ਨ ਲੜਦੇ ਨੇ, ਉਦੋਂ ਗੁਰਦਾਸਪੁਰ ਦੀ ਰੇਸ਼ੋ 1,80,000 ਪਲੱਸ ਸੀ ਵੀ ਜਿਹੜੀ ਵੋਟ ਪੈਂਦੀ ਆਈਜ਼ਕ ਬੀ ਦਾਸ ਨੂੰ, ਤੇ ਸੈਮੂਅਲ ਸੋਨੀ ਉੱਥੋਂ ਕ੍ਰਿਸਚਨ ਕੰਟੈਸਟ ਕਰਦਾ, ਉਹਦਾ ਵੋਟ ਰੇਸ਼ੋ ਕਿਉਂ ਘੱਟ ਹੋ ਗਿਆ? ਇਸ ਲਈ ਧਾਰਮਿਕ ਜਾਜਕ ਤੇ ਸਾਡੇ ਰਾਜਨੀਤਿਕ ਜਾਜਕ ਧਿਆਨ ਨਾਲ ਚੱਲਣ ਤੇ ਅਵੇਅਰ ਹੋਣ। ਆਪਣੇ ਹੱਕ ਲੈਣੇ ਜ਼ਰੂਰੀ ਨੇ ਤੇ ਉਹ ਹੱਕ VOTING ਦੇ ਨਾਲ ਹੀ ਆਣੇ ਆ। ਫਿਰ ਹੀ ਤੁਹਾਨੂੰ ਕਨਸਟੀਟਿਊਸ਼ਨਲ ਰਾਈਟਸ ਮਿਲਣੇ ਨੇ, ਫਿਰ ਹੀ ਤੁਹਾਨੂੰ ਫੰਡਾਮੈਂਟਲ ਰਾਈਟਸ ਮਿਲਣੇ ਨੇ। ਅੱਜ ਮੈਂ ਧੰਨਵਾਦੀ ਹਾਂ ਆਪਣੇ ਸਾਰੇ ਵੋਟਰਸ ਦਾ, ਚਾਹੇ ਉਹ ਕਿਸੇ ਧਰਮ ਦੇ ਨਾਲ ਰਿਲੇਟਡ ਸੀ, ਹਿੰਦੂਇਜ਼ਮ ਨਾਲ, ਸਿੱਖੀਜ਼ਮ ਦੇ ਨਾਲ, ਮੁਸਲਿਮਿਜ਼ਮ ਦੇ ਨਾਲ, ਚਾਹੇ ਉਹ ਰਵਿਦਾਸ ਭਾਈਚਾਰੇ ਦੇ ਸੀ, ਚਾਹੇ ਉਹ ਵਾਲਮੀਕ ਭਾਈਚਾਰੇ ਦੇ ਸੀ, ਚਾਹੇ ਕ੍ਰਿਸਚੈਨਿਟੀ ਦੇ ਸੀ, ਸਾਰਿਆਂ ਦਾ ਮੈਂ ਧੰਨਵਾਦੀ ਹਾਂ, ਕਿਉਂਕਿ ਸੇਵਾ ਕਨਸਟੀਚੁਐਂਸੀ ਦੀ ਕਰਨੀ ਹੈ ਤੇ ਸੇਵਕ ਵੀ ਕਨਸਟੀਚੁਐਂਸੀ ਦਾ ਬਣਨਾ ਆ। ਸਭ ਦਾ ਮੈਂ ਧੰਨਵਾਦੀ ਹਾਂ, ਸ਼੍ਰੀ ਰਾਮ ਸ਼ਰਨਮ ਜੀ ਦਾ, ਉਹਨਾਂ ਦੇ ਸ਼੍ਰੀ ਬ੍ਰਹਮ ਕੁਮਾਰੀ ਦਾ, ਮੁਸਲਿਮ ਕਮਿਊਨਿਟੀ ਦਾ, ਸਾਰੀਆਂ ਕਮਿਊਨਿਟੀ ਦਾ ਮੈਂ ਬਹੁਤ ਬਹੁਤ ਧੰਨਵਾਦੀ ਹਾਂ, ਖਾਸ ਕਰਕੇ ਆਪਣੀ ਕ੍ਰਿਸਚਨ ਕਮਿਊਨਿਟੀ ਦਾ, ਜਿਨ੍ਹਾਂ ਨੇ ਹਰ ਦਮ ਮੇਰੇ ਲਈ ਪ੍ਰੇਅਰ ਕੀਤੀ ਤੇ ਮੇਰਾ ਸਾਥ ਦਿੱਤਾ।
ਠੀਕ ਹੈ, ਸੋ ਬਹੁਤ ਬਹੁਤ ਧੰਨਵਾਦ Albert Dua ਜੀ। Albert Dua ਇੱਕ ਅਜਿਹਾ ਨਾਮ ਜਿਹੜਾ ਹੁਣ ਲੁਧਿਆਣਾ ਪੱਛਮੀ ਦੇ ਘਰ ਘਰ 'ਚ ਲੋਕਾਂ ਦੇ ਜ਼ਿਹਨ 'ਚ ਬਹਿ ਗਿਆ ਹੈ ਤੇ ਫਿਲਹਾਲ 1.5 ਸਾਲ ਹਜੇ ਪਿਆ ਹੈ, ਕਿਹਾ ਜਾ ਰਿਹਾ ਵੀ ਤੇ ਟਰਾਈ ਬਾਲ ਹੈ, ਹਲੇ ਟ੍ਰੇਲਰ ਹੈ, ਪਿਕਚਰ ਅਭੀ ਬਾਕੀ ਹੈ ਤੇ 1.5 ਸਾਲ ਦੀ ਇਹਨਾਂ ਦੀ ਹੋਰ ਮਿਹਨਤ, ਹੋਰ ਲਗਾਵ, ਦੇਖਦੇ ਹਾਂ 2027 ਦੀਆਂ ਜਿਹੜੀਆਂ ਪੰਜਾਬ ਭਰ ਦੀਆਂ ਚੋਣਾਂ ਹੋਣੀਆਂ ਨੇ ਤਾਂ ਉਹਦੇ ਵਿੱਚ ਕੀ ਰੰਗ ਲੈ ਕੇ ਆਉਂਦੀ ਹੈ। Ludhiana Plus ਦੇ ਲਈ ਸੰਜੇ ਦੇ ਨਾਲ ਨਵਪ੍ਰੀਤ ਸਿੰਘ ਬੇਦੀ।